ਜਿਵੇਂ ਆਪਾਂ ਸਾਡਾ ਆਇਰਨ ਵੀ ਠੀਕ ਰਵੇ, ਸਾਡੀਆਂ ਹੱਡੀਆਂ ਵੀ ਮਜ਼ਬੂਤ ਰਹਿਣ, ਸਾਡੀਆਂ ਅੱਖਾਂ ਵੀ ਠੀਕ ਰਹਿਣ, ਵਾਲ ਵੀ ਠੀਕ ਰਹਿਣ ਤੇ ਸਾਡਾ ਰੇਸ਼ਾ ਵੀ ਨਾ ਹੋਵੇ, ਫੇਫੜੇ ਵੀ ਸਹੀ ਰਹਿਣ, ਤੇ ਸਰਦੀਆਂ ਵੀ ਆ ਰਹੀਆਂ ਨੇ, ਤੇ ਪੰਜੀਰੀ 'ਚ ਆਪਾਂ ਕਿਹੜੀਆਂ ਚੀਜ਼ਾਂ ਪਾਈਏ ਜਿਹਦੇ ਨਾਲ ਸਾਰਾ ਕੁਝ ਠੀਕ ਰਵੇ?
ਹੂੰ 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 ਮਤਲਬ ਹੁਣ ਆਪਾਂ ਆ ਗਏ, ਹੁਣ ਆਪਾਂ ਉਸ ਗੱਲ ਤੇ ਆ ਗਏ ਵੀ ਆਪਾਂ ਕੁੱਜੇ 'ਚ ਸਮੁੰਦਰ ਕਿਵੇਂ ਪਾਈਏ।
ਸਾਰਾ ਕੁਝ ਪੁੱਛ ਲਿਆ ਤੁਹਾਡੇ ਤੋਂ। ਕਿਵੇਂ ਪਾਈਏ?
ਇਹ ਤਾਂ ਜੀ ਪੰਜੀਰੀ ਦੀ ਗੱਲ ਆ।
ਜੀ।
ਪੰਜੀਰੀ ਜਿਵੇਂ ਵੀ ਆਪਾਂ ਬਣਾਉਂਦੇ ਆ ਬਹੁਤ ਵਧੀਆ ਬਣਦੀ ਆ। ਆਪਣੇ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਪੰਜੀਰੀ ਮਸ਼ਹੂਰ ਹੈ।
ਜੀ। ਹਾਂਜੀ।
ਪਰ ਮੈਂ ਤੁਹਾਨੂੰ ਇੱਕ ਆਯੁਰਵੈਦਿਕ ਪੰਜੀਰੀ ਦੀ ਗੱਲ ਦੱਸਦਾ।
ਹਾਂਜੀ, ਤਿਆਰ ਕਰ ਲਓ ਜੀ, ਆਪਣੇ ਕਾਪੀ ਪੈਨਸਲ ਲੈ ਲਓ ਤੇ ਧਿਆਨ ਨਾਲ ਲਿਖ ਲਓ ਨੁਸਖਾ ਹੁਣ।
ਆਯੁਰ ਹਾਂ, ਆਯੁਰਵੈਦਿਕ ਦੇ ਵਿੱਚ ਬਹੁਤ ਪੁਰਾਣੇ ਗ੍ਰੰਥਾਂ ਦੇ ਵਿੱਚ ਇਹ ਵਿਖਿਆਨ ਆ ਕਿ ਚਵਨ ਰਿਸ਼ੀ ਹੋਏ ਨੇ, ਉਹਨਾਂ ਨੇ ਚੁਰੰਜਾ ਜੜੀ ਬੂਟੀਆਂ ਲੈ ਕੇ ਇੱਕ ਚਵਨ ਪ੍ਰਾਸ਼ ਬਣਾਇਆ।
ਜੀ। ਜੀ ਜੀ, ਬਹੁਤ ਵੱਡੇ। ਜੀ। ਜੀ ਜੀ।
ਉਹ ਚਵਨ ਪ੍ਰਾਸ਼ ਜਿਹੜਾ ਹੈਗਾ ਉਹਦਾ ਪੂਰਾ ਨੁਸਖਾ ਗ੍ਰੰਥ 'ਚ ਲਿਖਿਆ ਹੋਇਆ। ਜੇ ਤੁਸੀਂ ਗੂਗਲ ਤੇ ਵੀ ਜਾਓਗੇ, ਸਿਰਫ ਤੁਸੀਂ ਇਹ ਲਿਖਣਾ ਕਿ ਚਵਨ ਪ੍ਰਾਸ਼ ਦਾ ਫਾਰਮੂਲਾ ਪੂਰਾ ਖੁੱਲ੍ਹ ਕੇ ਆਊਗਾ ਜੀ।
ਅੱਛਾ ਜੀ। ਜੀ ਜੀ।
ਆਪਦੀ ਲੈਂਗੁਏਜ ਦੇ ਵਿੱਚ ਉਹਨੂੰ ਸਰਚ ਕਰ ਲਓ, ਉਹਦੇ ਵਿੱਚ ਜਿੰਨੀਆਂ ਚੀਜ਼ਾਂ ਨੇ ਸਾਰੀਆਂ ਪਾ ਲਓ, ਘਰੇ ਪੰਜੀਰੀ ਬਣਾ ਲਓ, ਘਰੇ ਬਣਾ ਲਓ।
ਅੱਛਾ ਜੀ। ਪੰਜੀਰੀ ਵਾਸਤੇ ਜੇ ਕਿਸੇ ਦੇ ਉਹੀ ਜਿਵੇਂ ਹੁਣ ਪਿੱਤ ਜ਼ਿਆਦਾ ਕਿਸੇ ਦੇ ਅੰਦਰ, ਗਰਮੀ ਜ਼ਿਆਦਾ ਬਣਦੀ ਆ ਪੇਟ 'ਚ, ਤਾਂ ਫਿਰ ਉਹਨੂੰ ਕਿਹੜੀ ਚੀਜ਼ ਜ਼ਿਆਦਾ ਪਾਣੀ ਚਾਹੀਦੀ ਤੇ ਕਿਹੜੀ ਘੱਟ?
ਹਾਂ ਹਾਂ, ਉਹਨੂੰ ਉਹਦੇ 'ਚ ਪਾਉਣਾ ਚਾਹੀਦਾ ਆਂਵਲਾ। ਮਤਲਬ ਜੇ ਕਿੱਲੋ ਚਵਨਪ੍ਰਾਸ਼ ਬਣਾ ਰਿਹਾ ਤਾਂ ਕਿੱਲੋ ਆਂਵਲਾ,
ਆਂਵਲਾ ਜ਼ਿਆਦਾ ਪਾਉਣਾ। ਅੱਛਾ ਜੀ, ਠੀਕ ਹੈ।
ਆਂਵਲੇ ਦੀ ਪਿੱਠੀ ਪੈਂਦੀ ਹੈ ਬਣ ਕੇ, ਆਂਵਲਾ ਪਾ ਕੇ ਉਹਨੂੰ ਬਣਾਓ।
ਹਾਂਜੀ।
ਉਹ ਐਸੀ ਚੀਜ਼ ਬਣਦੀ ਹੈ ਜੀ, ਬੱਚੇ ਖਾਣ, ਵੱਡੇ ਖਾਣ, ਬੁੜੇ ਖਾਣ, ਬਜ਼ੁਰਗ ਖਾਣ। ਜਿਵੇਂ ਹੁਣ ਪਹਿਲਾਂ ਪਹਿਲਾਂ ਹੁੰਦਾ ਸੀ ਵੀ ਜਦੋਂ ਅਕਤੂਬਰ ਦਾ ਮਹੀਨਾ ਆ ਗਿਆ ਬਈ ਚਵਨਪ੍ਰਾਸ਼ ਤਾਂ ਰਾਸ਼ਨ ਦੀ ਟੋਕਰੀ 'ਚ ਆਊਗਾ ਹੀ ਆਊਗਾ,
ਜੀ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਹੈ ਨਾ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਸੀ ਕਿਹੜੀ ਕੰਪਨੀ ਦਾ ਲੈਣਾ, ਬਸ ਚਵਨਪ੍ਰਾਸ਼ ਲੈਣਾ।
ਹਾਂਜੀ ਹਾਂਜੀ। ਬਸ।
ਪਰ ਸਭ ਤੋਂ ਬੈਸਟ ਚਵਨਪ੍ਰਾਸ਼ ਜਿਹੜਾ ਵੈਦਵਾਨ ਕੰਪਨੀ ਦਾ।
ਜੀ।
ਅਸੀਂ ਨਾ ਮੈਡਮ ਜਦੋਂ ਚਵਨਪ੍ਰਾਸ਼ 'ਤੇ ਕੰਮ ਕਰਿਆ, ਇੱਕ ਤਾਂ ਜਦੋਂ ਜਿਵੇਂ ਕਹਿੰਦੇ ਨਾ ਵੀ ਇੱਕ ਪੰਜਾਬੀ ਦੀ ਕਹਾਵਤ ਹੈ ਵੀ ਖੁਸਰਿਆਂ ਦੇ ਜੰਮਿਆ ਜਵਾਕ ਚੁੰਮ ਚੁੰਮ ਮਾਰਦਾ ਹੈ ਜੀ।
ਜੀ। <laughs>
ਅਤੇ ਸਾਡੇ ਨਾ ਜੀ ਸ਼ੌਂਕ ਸੀਗਾ ਸਾਨੂੰ ਕੰਮ ਦਾ ਵੀ ਅਸੀਂ ਮਤਲਬ ਚਵਨਪ੍ਰਾਸ਼ ਲੋਕ ਬਹੁਤ ਖਾਂਦੇ, ਸਾਡੇ ਪਿਤਾ ਜੀ ਖਾਂਦੇ ਸੀ, ਸਾਡੇ ਦਾਦਾ ਜੀ ਖਾਂਦੇ ਸੀ, ਅਸੀਂ ਦੇਖਦੇ ਰਹੇ ਹਾਂ।
ਜੀ ਜੀ ਜੀ। ਜੀ।
ਅਤੇ ਇੱਕ ਸਾਦਾ ਹੁੰਦਾ ਸੀ, ਇੱਕ ਸਪੈਸ਼ਲ ਹੁੰਦਾ ਸੀ। ਜਿਹੜਾ ਸਾਦਾ ਹੁੰਦਾ ਸੀ ਉਹ ਜੜੀ ਬੂਟੀਆਂ ਦਾ ਹੁੰਦਾ ਸੀ, ਜਿਹੜਾ ਸਪੈਸ਼ਲ ਸੀ ਉਹ 'ਚ ਕੁਛ ਭਸਮਾਂ ਪੈਂਦੀਆਂ ਸੀ, ਜਿਵੇਂ ਅਬਰਕ ਭਸਮ, ਲੋਹਾ ਭਸਮ, ਆਇਰਨ ਹੋ ਗਿਆ, ਹੋਰ ਕਈ ਭਸਮਾਂ ਪਾ ਕੇ ਉਹਨੂੰ ਬਣਾਉਂਦੇ ਸੀ।
ਜੀ ਜੀ।
ਤਾਂ ਉਹ ਅਸੀਂ ਜਦੋਂ ਦੇਖਿਆ, ਬਚਪਨ ਤੋਂ ਦੇਖਦੇ ਆਉਂਦੇ ਸੀ, ਲਿਆਉਂਦੇ ਰਹਿੰਦੇ ਸੀ, ਅਤੇ ਉਹਨੂੰ ਬਣਾਉਣ ਦਾ ਮੂਡ ਸੀਗਾ ਮੈਡਮ।
ਜੀ।
ਇੱਕ ਦਿਨ ਸਾਨੂੰ ਪਤਾ ਲੱਗਿਆ ਕਿ ਕਈ ਕੰਪਨੀਆਂ ਆਂਵਲੇ ਦੀ ਜਗ੍ਹਾ 'ਤੇ ਸ਼ੱਕਰਕੰਦੀ ਪਾ ਕੇ ਬਣਾਈ ਜਾਂਦੀਆਂ।
ਅੱਛਾ ਜੀ।
ਉਹ ਸਸਤਾ ਪੈਂਦਾ ਸੀ।
ਅੱਛਾ ਜੀ।
ਤੇ ਸਵਾਦ ਵੀ ਬਣਦਾ ਸੀ।
ਹਾਂਜੀ।
ਔਰ ਲੋਕੀ ਖਾਈ ਜਾਂਦੇ ਸੀ। ਪਰ ਜਿਹੜਾ ਅਸਲੀ ਚਵਨਪ੍ਰਾਸ਼ ਹੈ ਚੁਰੰਜਾ ਜੜੀ ਬੂਟੀਆਂ ਦਾ, ਉਹ ਆਮਲੇ ਦੀ ਪਿੱਠੀ ਨਾਲ ਹੀ ਬਣ। ਉਹਦੇ 'ਚ ਕੀ ਹੋਇਆ, ਉਹ ਅਸੀਂ ਪਿਓਰ ਆਮਲੇ ਦੀ ਪਿੱਠੀ, ਰਾਜਸਥਾਨ 'ਚ ਮੈਡਮ ਸਾਡੇ ਆਪਣੇ ਫਾਰਮ ਹੈ ਦੋਸਤਾਂ ਦੇ, ਉੱਥੇ ਅਸੀਂ ਇਹ ਲਗਵਾਇਆ। ਜਿੱਥੇ ਸਭ ਤੋਂ ਵਧੀਆ ਨਸਲ ਆਮਲੇ ਦੀ ਬਣਦੀ ਆ, ਅਸੀਂ ਉਹਨਾਂ ਨੂੰ ਕੰਪੈਲ ਕਰਕੇ ਲਗਵਾਇਆ। ਉਹ ਭੁੱਲ ਗਏ, ਕਹਿੰਦੇ ਜੀ ਅਸੀਂ ਇੱਥੇ ਜਿਹੜੀ ਖੇਤੀ ਕਰਦੇ ਸੀ ਉਹ 'ਚ ਤਾਂ ਇੰਨੀ ਕਮਾਈ ਨਹੀਂ ਸੀ ਜਿੰਨੀ ਇਹ ਆਮਲੇ ਤੋਂ ਹੋਣ ਲੱਗ ਗਈ। ਐਡਾ ਐਡਾ ਆਮਲਾ ਲੱਗਦਾ ਜੀ, ਪੂਰਾ ਰਸ ਹੁੰਦਾ, ਉਹਨੂੰ ਜੇ ਤੁਸੀਂ ਪੀਓ ਰਸ ਨੂੰ ਤਾਂ ਤਸੱਲੀ ਹੋ ਜਾਂਦੀ ਹੈ ਜੀ।
ਅੱਛਾ ਜੀ।
ਤਾਂ ਉਹ ਅਸੀਂ ਮੰਗਾਉਂਦੇ ਹਾਂ ਜੀ ਉਹਨਾਂ ਤੋਂ। ਉਹਦੀ ਅਸੀਂ ਜਦੋਂ ਪਿੱਠੀ ਬਣਾ ਕੇ ਚਵਨਪ੍ਰਾਸ਼ ਬਣਾਉਂਦੇ ਹਾਂ, ਪਹਿਲੀ ਵਾਰੀ ਅਸੀਂ ਕੁਇੰਟਲ ਡੇਢ ਕੁਇੰਟਲ ਬਣਾਇਆ ਸੀਗਾ ਜੀ। ਇਹ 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 ਕੋਈ ਪੰਜ ਕੁ ਸਾਲ ਪੁਰਾਣੀ ਗੱਲ ਹੈ, ਦੋ ਹਜ਼ਾਰ ਅਠਾਰਾਂ 'ਚ ਅਸੀਂ ਸ਼ੁਰੂ ਕਰਿਆ ਸੀ।
ਜੀ ਜੀ ਜੀ।
ਅੱਜ ਸਾਡਾ ਇਹ ਘੱਟੋ ਘੱਟ ਵੀ ਸੌ ਡੇਢ ਸੌ ਕੁਇੰਟਲ ਦਾ ਲੋਟ ਪੈਂਦਾ ਜੀ।
ਅੱਛਾ ਜੀ।
ਇੰਨਾ ਲੋਕਾਂ ਨੇ ਪਸੰਦ ਕੀਤਾ, ਪਹਿਲਾਂ ਹੀ ਬੁੱਕ ਕਰ ਦਿੰਦੇ ਵੀ ਗੁਲ ਸਾਹਿਬ ਉਹ ਸਾਡਾ ਪਹਿਲਾਂ ਹੀ ਦੇ ਦਿਓ।
ਮੇਰੇ ਵਾਸਤੇ ਬੁੱਕ ਕਰ ਦਿਓ।
ਹਾਂ, ਤੁਹਾਡਾ ਤਾਂ ਬੁੱਕ ਹੈ ਜੀ, ਤੁਹਾਡਾ ਆਇਆ ਪਿਆ ਇੱਧਰ, ਮੈਂ ਆਫ ਕੈਮਰਾ ਦਊਂਗਾ ਤੁਹਾਨੂੰ, ਕਿਉਂਕਿ ਹੁਣ ਉਹ ਬਣ ਚੁੱਕਿਆ ਜੀ। ਅਸੀਂ ਉਹਦੇ 'ਚ ਸਭ ਤੋਂ ਬੈਸਟ ਚੀਜ਼ ਪਹਿਲਾਂ ਤਾਂ ਇੱਕ ਚਵਨਪ੍ਰਾਸ਼ ਜਿਹੜਾ ਨਾਰਮਲ ਅਸੀਂ ਆਲ ਸੀਜ਼ਨ ਚਵਨਪ੍ਰਾਸ਼ ਬਣਾਇਆ, ਗਰਮੀ ਸਰਦੀ ਕਿਸੇ ਮੌਸਮ 'ਚ ਵੀ ਖਾਓ। ਉਹਦੇ ਵਿੱਚ ਅਸੀਂ ਚੀਨੀ ਦੀ ਜਗ੍ਹਾ ਸਟੀਵੀਆ ਯੂਜ਼ ਕੀਤਾ ਔਰ ਉਹਦੇ ਵਿੱਚ ਅਸੀਂ ਮਿੱਠਾ ਨੈਚੁਰਲ ਰੱਖਿਆ, ਕੋਈ ਸ਼ੂਗਰ। ਫਿਰ ਇੱਕ ਸ਼ੂਗਰ ਫ੍ਰੀ ਆਪਣਾ ਬਣਾਇਆ ਸ਼ੂਗਰ ਦੇ ਮਰੀਜ਼ਾਂ ਲਈ ਸਪੈਸ਼ਲ, ਜਿਹਦੇ ਨਾਲ ਸ਼ੂਗਰ ਦੀ ਕੈਲਰੀ ਇੱਕ ਪਰਸੈਂਟ ਨਹੀਂ ਵੱਧਦੀ। ਮਹੀਨਾ ਮਹੀਨਾ ਖਾ ਕੇ ਦੇਖਿਆ ਲੋਕਾਂ ਨੇ, ਕਹਿੰਦੇ ਜੀ ਸਾਡਾ ਤਾਂ ਬਹੁਤ ਕੁਝ ਫਾਇਦਾ ਹੋਇਆ।
ਕਈ ਸ਼ੂਗਰ ਜਿਹਨਾਂ ਨੂੰ ਨਹੀਂ ਵੀ ਹੈਗੀ, ਕਈ ਵੈਸੇ ਹੀ ਮਿੱਠਾ ਘੱਟ ਖਾਂਦੇ ਨੇ ਆਪਣੀ ਬਾਡੀ ਕਰਕੇ ਵੀ weight ਨਾ ਵਧੇ, ਉਹਨਾਂ ਵਾਸਤੇ ਵੀ ਵਧੀਆ ਹੈਗਾ।
ਰੋਟੀ ਤੋਂ ਬਾਅਦ ਜਦ ਚਮਚਾ ਖਾਂਦੇ ਨੇ, ਉਹ ਕਹਿੰਦੇ ਸਾਡਾ ਤਾਂ ਮਿੱਠਾ ਖਾਣ ਦਾ ਸਵਾਦ ਪੂਰਾ ਹੋ ਗਿਆ ਨਾਲੇ।
ਹਾਂਜੀ ਹਾਂਜੀ।
ਤੇ ਫਿਰ ਅਸੀਂ ਇੱਕ ਬਣਾਇਆ ਹੋਇਆ ਐਕਸ਼ਨ ਪ੍ਰਾਸ਼, ਉਹ ਉਹ ਸਾਡਾ ਸਭ ਤੋਂ ਮਹਿੰਗਾ ਜੀ। ਉਹ ਬਹੁਤ ਮਹਿੰਗਾ, ਉਹਦੇ ਵਿੱਚ ਬਹੁਤ ਕੁਝ ਪੈਂਦਾ ਹੈ ਜਿਹਾ
ਚਾਂਦੀ ਦੀ ਭਸਮ, ਸੋਨੇ ਦੀ ਭਸਮ, ਇਹ ਚੀਜ਼ਾਂ।
ਨਹੀਂ, ਭਸਮਾਂ ਭੁਸਮਾਂ ਨਹੀਂ ਜੀ ਉਹ ਚ ਅਸੀਂ ਪਾਉਂਦੇ।
ਅੱਛਾ ਜੀ।
ਅਸੀਂ ਤਾਂ ਪਿਓਰ ਜੜੀ ਬੂਟੀਆਂ ਹੀ ਪਾਉਂਦੇ ਆ। ਜੜੀ ਬੂਟੀਆਂ ਹੀ ਬਹੁਤ ਨੇ ਜੀ, ਸਾਲ ਪੰਜਾ ਸਾਲ, ਮਿਸ਼ਰੀ, ਸਫੈਦ ਮੁਸਲੀ, ਇਹ ਇਹ ਚਾਰੇ ਨਹੀਂ ਮਾਣ ਜੀ ਜਦੋਂ ਇਹ ਪੈ ਜਾਣ ਪੂਰੀਆਂ। ਤੇ ਫਿਰ ਅਸ਼ਵਗੰਧ, ਸ਼ਤਾਵਰ, ਗੋਕਸ਼ੂਰਾ, ਸਾਰੀਆਂ। ਇਹ ਇਹ ਮੈਂ ਤਾਂ ਬੋਲ ਰਿਹਾ, ਤੁਸੀਂ ਘਰੇ ਬਣਾਓਗੇ ਜਦ ਪੰਜੀਰੀ ਪਤਾ ਲੱਗੂਗਾ।